ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੱਗੇ ਸੀ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ। ਅੱਜ ਧੁੱਪ ਥੋੜੀ ਥੋੜੀ ਨਿਕਲੀ ਆ ਤੇ ਪੰਜ ਛੇ ਦਿਨ ਹੋ ਗਏ ਨਾ ਬਣਾ ਕੇ ਪੀਤੇ ਨੂੰ, ਤੇ ਅੱਜ ਮੈਂ ਕਿਹਾ ਪਹਿਲਾਂ ਬਣਾ ਕੇ ਤੇ ਪੀ ਲਈਏ, ਫਿਰ ਉਸ ਤੋਂ ਬਾਅਦ ਆਪਾਂ ਗੁੰਨਦੇ ਆ ਆਟਾ, ਫਿਰ ਰੋਟੀ ਬਣਾਵਾਂਗੇ।
ਮੰਮੀ, ਆ ਵੀ ਸਾਫ਼ ਕਰਨ ਵਾਲਾ ਹੋਇਆ ਪਿਆ, ਸਾਰੇ ਗੁਲਾਬ ਦੇ ਪੱਤੇ ਝੜ ਗਏ।
ਆਹ ਸਾਰਾ ਸਾਫ਼ ਕਰਨ ਵਾਲਾ ਹੋਇਆ ਪਿਆ, ਗੁਲਾਬ ਤਾਂ ਸਾਰੇ ਝੜ ਗਿਆ। ਆਹ ਕੱਲ ਨੂੰ ਨਿਕਲੇਗਾ ਇੱਕ ਵਧੀਆ ਜਿਹਾ ਤੇ ਇੱਕ ਆਹ ਨਿਕਲੇਗਾ।
ਉਹੀ ਤਾਂ। ਹੂੰ। ਮੇਰੇ ਪਰਮਲ ਵੀ ਹੋਈ ਜਾਂਦੇ ਨੇ।
ਪਰਮਲ ਹੋਈ ਤੇ ਜਾਂਦੇ ਨੇ, ਨਿੱਕੇ ਨਿੱਕੇ ਨੇ, ਜਿੱਡੀ ਕੁ ਵੇਲ ਆ ਓਡੇ ਓਡੇ ਹੀ ਨੇ, ਨਿੱਕੇ ਨਿੱਕੇ।
ਓਡੇ ਹੀ ਨੇ।
ਤੇ ਮੈਂ ਕਿਹਾ ਹੁਣ ਪੁਦੀਨਾ ਲਵਾਂ ਤੋੜ ਤੋੜ ਕੇ ਤੇ ਫਿਰ ਇੱਕ ਵਾਰੀ ਬਣਾ ਕੇ ਸ਼ਰਬਤ ਜਿਹਾ ਤਾਂ ਪੀ ਲਵਾਂ, ਫਿਰ ਲੱਗਦੇ ਆ ਆਟੇ ਨੂੰ, ਰੋਟੀ ਬਣਾਵਾਂਗੇ।
ਅੱਜ ਆ ਸਾਫ਼ ਵੀ ਕਰਾਂਗੇ। ਹੂੰ। ਧੁੱਪ ਨਿਕਲ ਆਈ।
ਅੱਧਾ ਕੁ ਘੰਟੇ ਬਾਅਦ ਰੋਟੀ ਖਾਣੀ ਆ, ਓਨੇ ਚਿਰ ਨੂੰ ਟਾਈਮ ਹੋ ਹੀ ਜਾਣਾ।
ਧੁੱਪ ਨਿਕਲ ਆਈ।
ਧੁੱਪ ਨਿਕਲ ਆਈ ਆ। ਕੱਲ ਤਾਂ ਬੜੀ ਲੇਟ ਨਿਕਲੀ ਸੀ ਧੁੱਪ, ਗਿਆਰਾਂ ਬਾਰਾਂ ਸਾਢੇ ਬਾਰਾਂ ਨਿਕਲੀ ਸੀ।
ਹੂੰ।
ਚੱਲ ਅੱਜ ਟਾਈਮ ਨਾਲ ਨਿਕਲਦਾ ਤੇ ਸਾਫ਼ ਕਰੂੰਗੀ ਸਾਰਾ ਹੀ। ਇੱਥੋਂ ਘੱਟ ਤੋੜਿਆ, ਲੋਕੀ ਵਾਧੂ ਲੈ ਜਾਂਦੇ ਨੇ। ਹੁਣ ਇੰਨਾ ਕੁ ਰਹਿ ਗਿਆ, ਅੱਜ ਸਾਰਾ ਵੱਢ ਕੇ ਇੱਕੋ ਜਿਹਾ ਕਰ ਦੂੰਗੀ।
ਇਹ ਤਾਂ ਆਪਾਂ ਆਉਣ ਜਾਣ ਵਾਸਤੇ ਰੱਖਿਆ, ਜਿੰਨੇ ਲੈ ਕੇ ਜਾਣਾ ਇੱਥੋਂ ਲੈ ਜਾ, ਆਪਾਂ ਤਾਂ ਉੱਥੋਂ ਤੋੜ ਲੈਨੇ ਆ।
ਆਪਣਾ ਤਾਂ ਵਧੀਆ ਹੋਇਆ ਪਿਆ।
ਗਮਲੇ ਵਾਲਾ।
ਮੈਂ ਕਿਹਾ ਬਣਾ ਕੇ ਪਹਿਲਾਂ ਪੀ ਲਵਾਂ। ਮੇਰੇ ਮਸਾਲੇ ਕੱਢਤੇ ਸਾਰੇ। ਪਿਛਲੇ ਬਲੌਗ 'ਚ, ਇੱਕ ਬਲੌਗ 'ਚ ਪਹਿਲਾਂ ਵੀ ਪਾਇਆ ਹੋਇਆ ਨਾ
ਹੂੰ।
ਨਿੰਬੂ। ਲੈ ਵੀ ਆਪਣੀ ਹੋ ਗਈ ਆ ਤਿਆਰ, ਬਸ ਇਹਦੇ 'ਚ ਪਾਉਣਾ ਹੁਣ ਪਾਣੀ ਫਿਲਟਰ ਵਾਲਾ ਲਿਆ ਕੇ। ਪਹਿਲਾਂ ਮੈਂ ਕੱਲੀ ਪੀਂਦੀ ਸੀਗੀ, ਹੁਣ ਮੇਰੇ ਬੱਚੇ ਕਹਿੰਦੇ ਅਸੀਂ ਵੀ ਪੀਣਾ, ਕਿਉਂਕਿ ਮੈਂ ਬਣਾਉਣੀ ਹੁੰਦੀ ਨਾ, ਥੋੜਾ ਥੋੜਾ ਪੀਤਾ ਤੇ ਇਹਨਾਂ ਨੂੰ ਸਵਾਦ ਲੱਗਿਆ। ਤੇ ਹੁਣ ਅੱਗੇ ਦੋ ਗਲਾਸ ਬਣਦੇ ਸੀਗੇ, ਅੱਜ ਚਾਰ ਗਲਾਸ ਬਣਨੇ ਆ। ਮਨਪ੍ਰੀਤ ਨਹੀਂ ਪੀਂਦਾ, ਉਹਨੇ ਨਹੀਂ ਪੀਤਾ ਕਦੇ ਵੀ, ਤੇ ਇਹ ਕਹਿੰਦੀਆਂ ਅਸੀਂ ਵੀ ਪੀਣਾ। ਪਾਪਾ ਨਾਲ ਦੇ ਹੈ ਨਹੀਂ, ਅੱਜ ਅਸੀਂ ਤਿੰਨੇ ਜਣੀਆਂ ਪੀਵਾਂਗੀਆਂ, ਤਿੰਨ ਗਲਾਸ ਬਣਾਉਣੇ ਆ। ਇੱਕ ਚਮਚਾ ਕਾਲੇ ਲੂਣ ਦਾ ਪਾਉਂਦੇ ਆ, ਕਿਉਂਕਿ ਤਿੰਨ ਗਲਾਸ ਬਣਾਉਣੇ ਆ ਤੇ ਇਹਦੇ ਚ ਲੂਣ ਜਿਹੜਾ ਹੁੰਦਾ ਨਾ, ਲੂਣ ਤੇ ਕਾਲੀ ਮਿਰਚ, ਇਹ ਜ਼ਿਆਦਾ ਜ਼ਿਆਦਾ ਹੀ ਚਾਹੀਦੀ ਹੈ, ਥੋੜੀ ਨਹੀਂ ਚਾਹੀਦੀ। ਇਹ ਵਾਹਵਾ ਹੀ ਹੋਵੇ ਤਾਂ ਸਵਾਦ ਲੱਗਦਾ। ਆਹ ਸਾਦਾ ਨਮਕ ਆ, ਸਾਦਾ। ਇੱਕ ਨਿੰਬੂ ਸਾਬਤਾ ਨਿਚੋੜਨਾ ਇਹਦੇ ਚ ਤਿੰਨਾਂ ਗਲਾਸਾਂ ਚ।
ਅੱਧੇ ਘੰਟੇ ਬਾਅਦ ਰੋਟੀ ਖਾਵਾਂਗੇ, ਓਨੇ ਚਿਰ ਨੂੰ ਰੋਟੀ ਰੂਟੀ ਬਣਾ ਲਾਂਗੇ, ਟਾਈਮ ਹੋ ਜਾਣਾ ਓਨੇ ਚਿਰ ਨੂੰ, ਫਿਰ ਅੱਧਾ ਘੰਟਾ ਫਿਰ ਖਾਵਾਂਗੇ ਰੋਟੀ।
ਹੂੰ
ਤਿੰਨ ਗਲਾਸ ਬਣ ਕੇ ਹੋ ਗਏ ਤਿਆਰ ਤੇ ਇਹਨਾਂ ਨੂੰ ਹੁਣ ਆਪਾਂ ਪੀਨੇ ਆ ਬਹਿ ਕੇ। ਤੁਸੀਂ ਵੀ ਪੀਆ ਕਰੋ, ਹਾਜ਼ਮਾ ਸਹੀ ਰਹਿੰਦਾ ਇਹਦੇ ਨਾਲ। ਤੇ ਦੱਸਿਓ ਕਿਹਨੇ ਕਿਹਨੇ ਪੀਤਾ। ਆਲੇ ਜੱਸੀ, ਮੈਂ ਕਿਹਾ ਪਾਣੀ ਪਾ ਦਾਂ ਇਹਨਾਂ ਨੂੰ, ਮੂਲੀਆਂ ਨੂੰ ਵੀ ਪਾਉਣ ਵਾਲਾ। ਸਾਰੀਆਂ ਵੱਟਾਂ ਹੀ ਖਰਾਬ ਹੋ ਗਈਆਂ ਇਹਦੀਆਂ ਤਾਂ ਵਿਚਾਰੇ ਦੀ।
ਹੂੰ
ਆ ਪਾਲਕ ਹੁਣ ਮਾੜੀ ਜੀ ਹੋਈ ਆ ਤਾਂ ਇਹ ਨਾ ਇਕੱਠੀ ਜੀ ਹੋ ਗਈ ਪਾਣੀ ਪਾਉਣ ਕਰਕੇ ਫਿਰ। ਇਹਦੇ ਵਿੱਚ ਸਰੋਂ ਵੀ ਉੱਗੀ ਆ।
ਜ਼ਿਆਦਾ ਨਹੀਂ ਲੱਗਿਆ।
ਕਿਹੜੇ ਸੁੰਡੀ ਸਾਂਡੀ ਹੋਣੀ ਆ ਮਾੜੀ ਮੋਟੀ ਮੂਲੀਆਂ ਨੂੰ ਪਈ।
ਆ ਵੇਖੋ।
ਆਪਾਂ ਲੱਗੇ ਸੀ ਰੋਟੀ ਬਣਾਉਣ ਤੇ ਅੱਧਾ ਘੰਟਾ ਹੋ ਗਿਆ, ਮੈਂ ਫਿਰ ਰੋਟੀ ਬਣਾ ਲਈਏ। ਤਿੰਨੇ ਮਾਵਾਂ ਧੀਆਂ ਹੈਗੀਆਂ, ਖਾ ਲੈਂਦੇ ਆ, ਫਿਰ ਆਉਣਗੇ ਤੇ ਫਿਰ ਉਹਨਾਂ ਦੀ ਬਣਾ ਦਾਂਗੇ।
ਫਿਰ ਫਿਰ ਬਣਾਵਾਂਗੇ ਸਾਗ।
ਹੂੰ ਸਾਗ ਆ, ਰੋਟੀ ਖਾ ਕੇ ਤੇ ਰੋਟੀ ਵਾਲੇ ਭਾਂਡੇ ਮਾਂਜ ਕੇ ਫਿਰ ਸਾਗ ਵੱਲ ਹੁੰਦੇ ਆ।
ਸਾਗ ਤਰ੍ਹਾਂ।
ਫਿਰ ਸਾਗ ਚੀਰ ਚੂਰ ਕੇ ਧਰ ਦਿੰਦੇ ਆ, ਰਿੱਝਦਾ ਰਹੂਗਾ, ਥੱਲੇ ਮੋਟੀ ਲੱਕੜਾਂ ਦਾ ਦਿੰਦੇ ਆ ਸ਼ਾਮ ਤੀਕਣ। ਫਿਰ ਉਹ ਦੇਖਦੇ ਆ, ਜਾਂ ਸਲਵਾਰ ਸੀਉਂਗੀ ਤੇ ਜਾਂ ਮੈਂ ਉਹ ਜੈਂਪਰ ਕੱਟੂੰਗੀ ਜਾਂ ਸਲਵਾਰ ਸੀਉਂਗੀ ਜਿਹੜੀ ਮੇਰੀ ਪਈ ਆ।
ਫਿਰ ਕੁਰਤੇ ਦੀ ਕਟਿੰਗ।
ਗਿਆਰਾਂ ਗਿਆਰਾਂ ਗਏ ਸੀ ਵੱਜ ਤੇ ਅਸੀਂ ਕਿਹਾ ਹੁਣ ਧਰ ਲਈਏ ਆਪਾਂ ਸਾਗ। ਤੇ ਪਤੀਲੇ ਨੂੰ ਮੈਂ ਲਾਤੀ ਸੀਗੀ ਮਿੱਟੀ, ਕਾਲਾ ਨਾ ਹੋਊਗਾ।
ਮਿੱਟੀ।
ਤੇ ਮੈਂ ਕਿਹਾ ਸਾਗ ਧਰ ਲਈਏ, ਫਿਰ ਬਾਅਦ ਚ ਕੋਈ ਨਾ ਕੋਈ ਕੰਮ ਹੋਰ ਲੱਗਦੇ ਆ। ਲੈ ਵੀ ਸਾਗ ਦਿੱਤਾ ਆਪਾਂ ਧਰ ਤੇ ਹੁਣ ਥੋੜੀ ਜਿਹੀ ਪਾਲਕ ਤੇ ਮੇਥਰੀ ਵੱਢ ਲਿਆਈਏ ਚੀਰ ਕੇ ਤੇ ਫਿਰ ਸਾਗ ਚ ਪਾਉਂਦੇ ਆ। ਆਜੋ ਚੱਲੀਏ। ਕੀ ਗਏ ਨੇ ਥੱਲੇ? ਲੈ ਵੀ ਹਾਏ ਇੱਕ ਕਿੱਥੇ ਆ ਪਾਲਕ ਥੋੜੀ ਜਿਹੀ ਦੇ ਵਿੱਚ ਹੈਗੀ ਸੀ ਸਾਗ ਦੇ ਤੇ ਕੁਛ ਮੈਂ ਕਿਹਾ ਥੋੜੀ ਜਿਹੀ ਇੱਥੋਂ ਵੱਢ ਕੇ ਪਾ ਲਈਏ, ਸਾਗ ਸਵਾਦ ਬਣੂਗਾ।
ਮੇਥੀ ਵੀ ਵੱਢਣੀ।
ਹੈਂ, ਮੇਥੀ ਵੀ ਵੱਢੂੰਗੀ ਥੋੜੀ ਜਿਹੀ।
ਵਧੀਆ ਵਧੀਆ ਹੋਈ ਪਈ ਨਾ।
ਹੂੰ ਮੈਂ ਕਿਹਾ ਤਾਂ ਭੁੰਡੀਆਂ ਨੇ ਬੜਾ।
ਆ ਰਿਹਾ।
ਇਹ ਵਿਚਾਰਾ ਦੁਬਾਰਾ ਫੁੱਟਿਆ ਬੂਟਾ, ਵਿੱਚੋਂ ਸਿਉਂਕ ਨੇ ਹੀ ਖਾ ਲਿਆ ਸੀ।
ਹੂੰ ਫਲਾਵਰ ਲੱਗਣ ਲੱਗ ਗਏ, ਬੈਂਗਣ ਵੀ ਹੋ ਜਾਣਗੇ।
ਹੂੰ ਮੇਥੀ ਕੱਢ ਕੇ ਥੋੜੀ ਜਿਹੀ, ਮੇਥੀ ਦੀ ਜਿਹੜੀ ਖੁਸ਼ਬੂ ਆਉਂਦੀ ਨਾ ਫਿਰ ਸਾਗ 'ਚ ਨਜ਼ਾਰਾ ਆ ਜਾਂਦਾ। ਸਾਗ ਧਰਿਆ ਆਂਦਾ ਸੀਗਾ ਆਪਾਂ, ਤੇ ਹੁਣ ਮੈਂ ਕਿਹਾ ਸੂਟ ਦੀ ਨਾ ਕਟਿੰਗ ਕਰਕੇ ਰੱਖ ਲਈਏ, ਫਿਰ ਕਟਿੰਗ ਕੀਤੀ ਹੋਵੇ ਤਾਂ ਵਧੀਆ ਰਹਿੰਦੇ ਆ, ਸੀਣੇ ਸੌਖੇ ਲੱਗਦੇ ਆ। ਤੇ ਇਹਨਾਂ ਨੂੰ ਆਪਾਂ ਹੁਣ ਕੱਟ ਲਾਂਗੇ ਮਿਣ ਕੇ, ਓਨੇ ਚਿਰ ਨੂੰ ਆਪਣਾ ਸਾਗ ਰਿੱਝ ਜੂਗਾ। ਆ ਮੈਂ ਕੱਢ ਲਿਆ ਸੀ ਪੱਲਾ ਇਹਦਾ ਮੋਹਰਲਾ, ਇਹਨੂੰ ਲਾਤੇ ਆ, ਆ ਉੱਥੋਂ ਫੜ ਕੇ ਇੱਕੋ ਜਿਹਾ ਕਰਤਾ ਕਰਕੇ ਤੇ ਇੱਥੇ ਆਪਾਂ ਲਾਤੀਆਂ ਪਿੰਨਾਂ ਤੇ ਇਹਨੂੰ ਮਿਣ ਕੇ ਕੱਟ ਦਿੰਨੇ ਆ। ਪਹਿਲਾਂ ਮੋਹਰਲਾ ਪਾਸਾ ਹੀ ਕੱਢ ਲੈਂਦੇ ਆ, ਬਾਅਦ 'ਚ ਮਗਰਲਾ ਪਾਸਾ ਕੱਢ ਲਾਂਗੇ, ਥੋੜ੍ਹਾ ਜਿਹਾ ਆਸਾਨ ਹੋ ਜਾਂਦਾ ਆ। ਝੱਗਾ ਕੱਟ ਲਿਆ, ਹੁਣ ਆਪਾਂ ਕੱਟਦੇ ਆ ਬਾਹਾਂ। ਬਾਹਾਂ ਕੱਟ ਕੇ ਤੇ ਫੇਰ ਆਪਾਂ ਆਹੀ ਝੱਗਾ, ਮੈਂ ਕਿਹਾ ਕਿੰਨੂ ਹੀ ਖਾ ਲਈਏ ਛਿੱਲ ਕੇ, ਧੁੱਪੇ ਬਹਿ ਕੇ ਪਿੰਡਾ ਹੀ ਸਾੜਤਾ ਧੁੱਪ ਨੇ ਤਾਂ ਅੱਜ।
ਧੁੱਪੇ ਬਹਿ ਕੇ। ਧੁੱਪ।
ਧੁੱਪ ਸੇਕ ਲਈ ਆ, ਕਿੰਨਾ ਚਿਰ ਬਹਿ ਕੇ ਕਿੰਨੂ ਖਾ ਲਿਆ। ਸਾਗ ਆਪਣਾ ਲਗਭਗ ਹੋ ਗਿਆ ਤਿਆਰ। ਤੇ ਹੁਣ ਮੈਂ ਕਿਹਾ ਚੱਲ ਆਪਾਂ ਲੱਗੀਏ ਸੂਟ ਨੂੰ। ਝੱਗਾ ਕੱਟ ਲਿਆ ਸੀਗਾ ਮੰਮੀ ਨੇ, ਹੁਣ ਮੈਂ ਕਿਹਾ ਪਹਿਲਾਂ ਬਾਹਾਂ ਦਾ ਜੋੜ ਲਾ ਲਵਾਂ, ਫੇਰ ਲੱਗਦੇ ਆ ਦੂਜੀ ਸਲਵਾਰ ਨੂੰ, ਜਾਂ ਦੇਖਦੇ ਜੇ ਮੈਨੂੰ ਸੂਤ ਲੱਗਾ ਤਾਂ ਆਹੀ ਜੈਂਪਰ ਸੀ ਦੇਣਾ ਮੈਂ, ਉਹ ਸੂਟ ਕੱਲ੍ਹ ਪੂਰਾ ਕਰ ਲਾਂਗੇ।
ਸਾਗ ਧਰਿਆ ਆਪਾਂ ਸਵੇਰ ਦਾ ਗਿਆਰਾਂ ਵਜੇ ਦਾ, ਹੋ ਹੀ ਗਿਆ ਨਾ, ਹੋ ਗਿਆ।
ਹਾਂ, ਸਾਗ ਹੋਇਆ ਪਿਆ।
ਅੱਲਨ ਪਾਉਂਦੇ ਹੁਣ ਇਹਦੇ 'ਚ।
ਹੂੰ ਹੂੰ ਸਾਗ ਘੋਟ ਕੇ ਤੇ ਇਹਨੂੰ ਲਾਉਂਦੇ ਆ ਤੜਕਾ,
ਪਾਣੀ ਕੱਢਣਾ ਪਏਗਾ ਨਾ। ਅੱਲਨ ਪਾਉ।
ਹੋਰ ਆਲਣ ਪਾ ਕੇ ਹੁਣ ਇਹਨੂੰ ਘੋਟ ਲਈਏ ਚੰਗੀ ਤਰ੍ਹਾਂ, ਘੋਟ ਕੇ ਦਿਖਾਉਂਦੇ ਆ ਸਾਰਾ। ਸਾਗ ਆਪਣਾ ਘੋਟ ਕੇ ਹੋ ਗਿਆ ਤਿਆਰ, ਸਵੇਰ ਦਾ ਰੱਖਿਆ ਸੀਗਾ, ਰਿੱਝ ਗਿਆ। ਤੇ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ। ਲੈ ਵੀ ਲਸਣ ਅਦਰਕ ਅਦਰਕ ਤੇ ਹਰੀਆਂ ਮਿਰਚਾਂ ਪਾਈਆਂ ਵਿੱਚ ਘੋਟ ਕੇ, ਮਲਾਈ ਗਰਮ ਕਰਕੇ ਤੇ ਮੱਖਣੀ ਲਈ ਹੈ ਕੱਢ ਸਾਗ ਵਾਸਤੇ, ਫਿਰ ਤੜਕਾ ਲਾਉਂਦੇ ਆ। ਮੈਂ ਲਾਈਟ ਨੂੰ ਉਡੀਕਦੀ ਸੀ ਕਦੋਂ ਦੀ, ਹੁਣ ਆਈ ਆ। ਤੇ ਮੈਂ ਕਿਹਾ ਚੱਲ ਨਾਲੇ ਜੈਂਪਰ ਤਿਆਰ ਕਰ ਦੇਵਾਂ, ਕੁਛ ਤਾਂ ਕਰ ਲਿਆ, ਕੁਛ ਰਹਿ ਗਿਆ ਵਾ। ਇਹਨੂੰ ਗਰਮ ਕਰਕੇ ਤੇ ਮੱਖਣੀ ਕੱਢ ਲਈਏ। ਹੁਣ ਲਾਈਟ ਆ ਗਈ ਹੈ, ਮੈਂ ਪ੍ਰੈਸ ਕਰ ਲਵਾਂ ਉਹਦਾ ਗਲਾ, ਨਹੀਂ ਤਾਂ ਨਾ
ਲਾਈਟ ਨੇ ਚੱਲ ਜਾਣਾ ਵਾਪਸ।
ਲਾਈਟ ਚਲੇ ਜਾਂਦੀ। ਲਾਈਟ ਨੇ ਬੜਾ ਤੰਗ ਕੀਤਾ, ਨਹੀਂ ਤਾਂ ਗਰਮ ਕਰ ਲਿਆ। ਹੁਣ ਇਹਨੇ ਬਸ ਥੋੜੇ ਚਿਰ ਚ ਆ ਜਾਣੀ ਆ ਮੱਖਣੀ।
ਤੇ ਮੈਂ ਦਵਾ ਦਵਾ ਨਾ ਪਹਿਲਾਂ ਲਾਈਟ ਆਈ ਹੈ, ਮੈਂ ਪਹਿਲਾਂ ਗਲਾ ਚ ਪੀ ਲਵਾਂ, ਨਹੀਂ ਤਾਂ ਨਾ ਉਹ ਆ ਜਾ, ਪਹਿਲਾਂ ਗਲਾ ਚ ਪੇ ਲਈਏ।
ਚਪੇ ਲਓ, ਛੱਡ ਦੋ।
ਹੋਇਆ ਕਿਦੋਂ ਦੀ ਲਾਈਟ ਨੂੰ ਉਡੀਕਦੀ ਆ, ਪਰ ਲਾਈਟ ਜਿਹੜੀ ਹੁਣ ਆਈ ਆ, ਸਵੇਰ ਦੁਪਹਿਰ ਦੀ ਗਈ ਹੋਈ। ਅੱਜ ਲਾਈਟ ਨੇ ਬੜਾ ਪਰੇਸ਼ਾਨ ਕੀਤਾ। ਚੈੱਕ ਜਾਵੇ ਮੈਨੂੰ ਨਾ ਉਹ ਕਿੱਥੇ ਆ। ਜੀ ਨਹੀਂ ਕੀਤਾ, ਹੁਣ ਥੋੜਾ ਜਿਹਾ ਜੀ ਕੀਤਾ ਤਾਂ ਮੈਂ ਕਿਹਾ ਜੈਂਪਰ ਪੂਰਾ ਕਰ ਲਵਾਂ। ਇਹ ਵੀ ਔਖਾ ਹੀ ਲੱਗਦਾ ਕੱਪੜਿਆਂ ਦਾ ਵੀ।
ਬਟ ਇਹ ਤਾਂ ਲੇਟ ਆ ਸਰਪ੍ਰਾਈਜ਼।
ਹੁਣ ਕੰਮ ਹੈ ਨਹੀਂ ਸੀ ਕੋਈ, ਸਾਗ ਨੂੰ ਲਾਉਣਾ ਤੜਕਾ, ਉਹ ਥੋੜਾ ਟਾਈਮ ਠਹਿਰ ਠਹਿਰ ਕੇ ਲਾਉਂਦੇ ਆ। ਤੇ ਮੈਂ ਕਿਹਾ ਦਵਾ ਦਵਾ ਇਹਨੂੰ ਨਾ ਗਲਾ ਲਾ ਦੇਵਾਂ। ਪਿੱਛੇ ਵਾਲਾ ਤਾਂ ਮੈਂ ਬਣਾ ਲਿਆ ਸੀ, ਹੁਣ ਆਹ ਗਲਾ ਲਾ ਕੇ ਅੱਗੇ ਵਾਲੇ ਦੋ ਪਲੇਟਾਂ ਪਾ ਦਿੰਨੇ ਆ ਤੇ ਜੈਂਪਰ ਹੋ ਜਾਊਗਾ ਤਿਆਰ। ਤੇ ਫਿਰ ਦੇਖਦੇ ਆ ਕੀ ਕਰਦੇ ਆ। ਮੱਖਣ ਆਪਣਾ ਹੋ ਗਿਆ ਤਿਆਰ ਸਾਗ 'ਚ ਪਾਉਣ ਨੂੰ। ਆਪਾਂ ਲੱਗੇ ਸੀ ਸਾਗ ਨੂੰ ਤੜਕਾ ਲਾਉਣ। ਤੇ ਆ ਪਨੀਰ ਮੱਖਣੀ ਬਣਾਈ ਸੀਗੀ ਤੇ ਮੈਂ ਕਿਹਾ ਚੱਲ ਇੰਨਾ ਕੁ ਪਨੀਰ ਬਣਾ ਲਈਏ, ਪਨੀਰ ਵੀ ਨਿਕਲ ਆਉਣਾ ਆ ਵਿੱਚੋਂ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ ਆ। ਜ਼ਰੂਰ ਕਰੋ ਕੋਈ ਨਾ ਕੋਈ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਵਧੀਆ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।